ਆਹ ਨੇ 111 ਮਰਜੀਵੜੇ, ਜਿਹੜੇ ਖਨੌਰੀ ਮੋਰਚੇ ਤੇ ਜਗਜੀਤ ਸਿੰਘ ਡੱਲੇਵਾਲ ਤੋਂ ਬਾਅਦ ਕੱਲ੍ਹ 15 ਜਨਵਰੀ ਨੂੰ ਮਰਨ ਵਰਤ ਤੇ ਬੈਠ ਗਏ ਨੇ। ਡੱਲੇਵਾਲ ਵਾਂਗ ਇਹਨਾਂ ਵੱਲੋਂ ਵੀ ਸਿਰਫ ਪਾਣੀ ਹੀ ਪੀਤਾ ਜਾਵੇਗਾ, ਪਾਣੀ ਤੋਂ ਸਿਵਾਏ ਕੁਝ ਵੀ ਪੀਤਾ ਜਾਂ ਖਾਧਾ ਨਹੀਂ ਜਾਵੇਗਾ। ਸੋ ਇੱਕ ਸੰਘਰਸ਼ ਨੂੰ ਵੱਡਾ ਰੂਪ ਕਹਿ ਸਕਦੇ ਹਾਂ ਕਿ ਕੱਲ੍ਹ ਇਹਨਾਂ ਮਰਜੀਵੜਿਆਂ ਵੱਲੋਂ ਦੇ ਦਿੱਤਾ ਗਿਆ ਹੈ। ਖਨੌਰੀ ਬਾਰਡਰ ਦੇ ਉੱਪਰ ਜਿੱਥੇ ਬੈਰੀਕੇਡ ਲੱਗਿਆ, ਬੈਰੀਕੇਡਾਂ ਦੇ ਬਿਲਕੁਲ ਨਜ਼ਦੀਕ ਜਾ ਕੇ ਪੱਕਾ ਟੈਂਟ ਗੱਡ ਦਿੱਤਾ ਗਿਆ ਹੈ। ਉਹਨਾਂ ਬੈਰੀਕੇਡਾਂ ਦੇ ਨੇੜੇ ਜਾ ਕੇ ਇਹ 111 ਕਿਸਾਨ ਮਰਨ ਵਰਤ ਤੇ ਬੈਠੇ ਨੇ, ਜਿੱਥੇ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਦਾ ਅੱਜ 52ਵਾਂ ਦਿਨ ਹੈ। ਲਗਾਤਾਰ ਉਹਨਾਂ ਦੀ ਸਿਹਤ ਚਿੰਤਾਜਨਕ ਬਣੀ ਹੋਈ ਹੈ, ਕਿਉਂਕਿ ਜਗਜੀਤ ਡੱਲੇਵਾਲ ਦੇ ਜਿਹੜਾ ਬੀਤੇ 2 ਦਿਨਾਂ ਤੋਂ ਦੱਸਿਆ ਡਾਕਟਰਾਂ ਨੇ ਕਿ ਪਾਣੀ ਦੀ ਘੁੱਟ ਵੀ ਅੰਦਰ ਨਹੀਂ ਲੰਘਦੀ, ਉਲਟੀ ਆ ਜਾਂਦੀ ਹੈ। ਤੇ ਇਹ 111 ਕਿਸਾਨ ਨੇ ਜਿਹੜੇ ਸੁਖਜੀਤ ਸਿੰਘ ਹਰਦੋ ਝੰਡੇ ਜੀ ਨੇ 2 ਨੰਬਰ ਤੇ ਮਰਨ ਵਰਤ ਤੇ ਬੈਠਣਾ ਸੀ, ਉਸ ਦੀ ਅਗਵਾਈ ਦੇ ਵਿੱਚ ਮਰਨ ਵਰਤ ਤੇ ਬੈਠੇ ਹੈ। ਕਈ ਵੱਡੇ ਜਿਹੜੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਵੱਡੇ ਆਗੂ ਹੈ, ਜਿਹੜੇ ਸੂਬਾਈ ਆਗੂ ਨੇ, ਉਹ ਵੀ ਇਸ ਮਰਨ ਵਰਤ ਦੇ ਉੱਪਰ ਬੈਠੇ ਹੈ। ਜ਼ਿਲ੍ਹਿਆਂ ਦੇ ਆਗੂ, ਬਲਾਕਾਂ ਦੇ ਆਗੂ ਵੀ ਇਸ ਮਰਨ ਵਰਤ ਦੇ ਉੱਪਰ ਬੈਠੇ ਹੋਏ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਕਿੱਦਾਂ ਦਾ ਰੁਖ ਅਖਤਿਆਰ ਕਰਦਾ ਇਹ ਸੰਘਰਸ਼, ਇਹ ਭਵਿੱਖ ਦੇ ਗਰਭ ਦੇ ਵਿੱਚ ਹੈ। ਪਰ ਲਗਾਤਾਰ ਕੁਰਬਾਨੀਆਂ ਵਾਲੇ ਪਾਸੇ ਇਸ ਤਰ੍ਹਾਂ ਕਿਸਾਨਾਂ ਦਾ ਵਧਣਾ, ਜਿੱਥੇ ਪਹਿਲਾਂ ਜਗਜੀਤ ਸਿੰਘ ਡੱਲੇਵਾਲ ਜਿੱਦ ਧਾਰ ਕੇ ਬੈਠੇ ਹੋਏ ਹੈ ਕਿ ਜਾਂ ਤਾਂ ਉਹਨਾਂ ਦੀਆਂ ਮੰਗਾਂ ਮੰਨੀਆਂ ਜਾਣਗੀਆਂ ਜਾਂ ਫਿਰ ਉਹਨਾਂ ਦੀ ਸ਼ਹਾਦਤ ਹੋਵੇਗੀ, ਉਹ ਕਿਸੇ ਤਰ੍ਹਾਂ ਦੀ ਮੈਡੀਕਲ ਸਹੂਲਤ, ਮੈਡੀਕਲ ਟਰੀਟਮੈਂਟ ਨਹੀਂ ਲੈਣਗੇ। ਭਾਵੇਂ ਲਗਾਤਾਰ ਡਾਕਟਰ ਆ ਕੇ ਖਨੌਰੀ ਮੋਰਚੇ ਤੇ ਜਾਂ ਪੁਲਿਸ ਪ੍ਰਸ਼ਾਸਨ ਆ ਕੇ, ਸਿਵਲ ਪ੍ਰਸ਼ਾਸਨ ਆ ਕੇ ਜਗਜੀਤ ਸਿੰਘ ਡੱਲੇਵਾਲ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਕਰਦਾ ਹੈ, ਪਰ ਉਹਨਾਂ ਵੱਲੋਂ ਇੱਕੋ ਜਵਾਬ ਦਿੱਤਾ ਜਾਂਦਾ ਕਿ ਮੰਗਾਂ ਮੰਨ ਲਈਆਂ ਜਾਣ, ਮਰਨ ਵਰਤ ਹੈ ਜਿਹੜਾ ਖਤਮ ਕਰ ਦਿੱਤਾ ਜਾਵੇਗਾ, ਸਮਾਪਤ ਕਰ ਦਿੱਤਾ ਜਾਵੇਗਾ। ਪਰ ਮੰਗਾਂ ਨੂੰ ਲੈ ਕੇ ਅਜੇ ਕੇਂਦਰ ਸਰਕਾਰ ਨੇ ਚੁੱਪੀ ਧਾਰੀ ਹੋਈ ਹੈ, ਭਾਵੇਂ ਕਿ ਜਿਹੜੀ ਸੁਪਰੀਮ ਕੋਰਟ ਵੱਲੋਂ ਬਣਾਈ ਗਈ ਕਮੇਟੀ ਆ ਉਸ ਵੱਲੋਂ ਵੀ ਤੇ ਜਿਹੜੀ ਇੱਕ ਸੰਸਦੀ ਮੈਂਬਰਾਂ ਦੀ ਕਮੇਟੀ ਹੈ, ਸੰਸਦੀ ਕਮੇਟੀ ਹੈ, ਉਸ ਵੱਲੋਂ ਵੀ ਸਿਫਾਰਿਸ਼ ਕਰ ਦਿੱਤੀ ਗਈ ਹੈ ਐਮਐਸਪੀ ਦੇ ਸਬੰਧ ਵਿੱਚ, ਪਰ ਕੇਂਦਰ ਸਰਕਾਰ ਅਜੇ ਤੱਕ ਚੁੱਪ ਹੈਗੀ।
ਖਨੌਰੀ ਮੋਰਚੇ ਤੇ ਉਸ ਪੰਡਾਲ ਦੇ ਵਿੱਚ ਆ ਜਿੱਥੇ ਦੇਸ਼ ਦੇ ਇਹਨਾਂ 111 ਯੋਧਿਆਂ ਨੇ ਇੱਕ ਨਵਾਂ ਇਤਿਹਾਸ ਰਚਿਆ ਹੈ। ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਨੂੰ ਅੱਜ 52ਵਾਂ ਦਿਨ ਹੈ ਤੇ ਇਹਨਾਂ ਯੋਧਿਆਂ ਦੇ 111 ਜਿਹੜੇ ਕੱਲ੍ਹ ਨਵੇਂ ਜਗਜੀਤ ਸਿੰਘ ਡੱਲੇਵਾਲ ਆਏ ਨੇ, ਉਹਨਾਂ ਨੂੰ ਦੂਸਰਾ ਦਿਨ ਸ਼ੁਰੂ ਹੋ ਗਿਆ ਹੈ। ਸਾਡਾ 111 ਦਾ ਜਥਾ, ਇਹ ਸਰਦਾਰ ਸੁਖਜੀਤ ਸਿੰਘ ਹਰਦੋ ਝੰਡੇ ਜੀ, ਜਿਹੜੇ 26 ਨਵੰਬਰ ਨੂੰ ਜਿਨ੍ਹਾਂ ਨੇ ਮੋਰਚੇ ਨੂੰ ਸੰਭਾਲਿਆ ਸੀ, ਉਹਨਾਂ ਦੀ ਅਗਵਾਈ ਦੇ ਵਿੱਚ ਇੱਥੇ ਆਇਆ ਹੈ। ਤੇ ਅੱਜ ਸਵੇਰ ਦਾ ਸਮਾਂ ਹੈ, ਇਹ ਯੋਧੇ ਦੇਖ ਲਓ, ਰਾਤ ਦੇ ਕੱਲ੍ਹ ਦੇ ਜਦੋਂ ਬੈਠੇ ਸੀ, ਕੱਲ੍ਹ ਦੇ ਡਟੇ ਹੋਏ ਨੇ ਤੇ ਹੁਣ ਜਿਹੜੇ ਹੈ ਕੱਲੇ ਪਾਣੀ ਪਾਣੀ ਤੇ, ਕੱਲਾ ਪਾਣੀ ਪੀਣਾ ਹੈ, ਕੋਈ ਅਨਾਜ ਨਹੀਂ ਲੈਣਾ। ਤੇ ਅਸੀਂ ਫਿਰ ਤੋਂ ਕਹਿ ਦਈਏ, ਜਿਹੜਾ ਇਹ ਦੇਸ਼ ਦਾ ਅੰਨਦਾਤਾ ਜਿਹਨੂੰ ਕਿਹਾ ਜਾਂਦਾ, ਦੇਸ਼ ਦਾ ਢਿੱਡ ਭਰਦਾ, ਦੁਨੀਆ ਦਾ ਢਿੱਡ ਭਰਦਾ ਹੈ, ਅੱਜ ਆਪ ਉਸ ਅਨਾਜ ਤੋਂ ਵੰਚਿਤ ਰਹਿ ਕੇ ਆਪਣੀਆਂ ਮੰਨੀਆਂ ਹੋਈਆਂ ਮੰਗਾਂ ਨੂੰ, ਐਮਐਸਪੀ ਖਰੀਦ ਗਰੰਟੀ ਕਾਨੂੰਨ, ਸਵਾਮੀਨਾਥਨ ਆਯੋਗ ਦੇ ਤਹਿਤ ਫਸਲਾਂ ਦੇ ਭਾਅ, ਕਰਜ਼ ਮਾਫੀ, ਮਨਰੇਗਾ ਮਜ਼ਦੂਰੀ ਸਮੇਤ 13 ਮੰਗਾਂ ਨੂੰ ਮਨਾਉਣ ਵਾਸਤੇ ਅੱਜ ਇਹ ਯੋਧੇ ਡਟੇ ਹੋਏ ਨੇ। ਤੇ ਦੇਖਣਾ ਦੇਸ਼ ਦੇ ਹੁਕਮਰਾਨਾਂ ਨੇ, ਦੇਸ਼ ਦੀ ਸਰਕਾਰ ਨੇ ਵੀ ਕਿੰਨਾ ਕੁ ਤਸ਼ੱਦਦ ਦੇਣੇ, ਕਿੰਨੇ ਤਸੀਹੇ ਦੇਣੇ ਆ ਕਿਸਾਨਾਂ ਨੂੰ। ਰਾਤ ਨੂੰ ਬਰਸਾਤ ਹੋ ਗਈ ਸੀ, ਬਰਸਾਤ ਦੇ ਵਿੱਚ ਵੀ ਫੌਰੀ ਤੌਰ ਤੇ ਉੱਤੇ ਜਿਹੜਾ ਇਹ ਟੈਂਪਰੇਰੀ ਟੈਂਟ ਲਾਇਆ ਸੀ, ਫਿਰ ਤਰਪਾਲਾਂ ਪਾਈਆਂ ਗਈਆਂ, ਲੇਕਿਨ ਇਹ ਯੋਧੇ ਟਸ ਤੋਂ ਮਸ ਨਹੀਂ ਹੋਏ, ਇਹ ਆਪਣੇ ਇੱਥੇ ਡਟੇ ਰਹੇ ਨੇ। ਠੰਡੀ ਸੜਕ ਦੇ ਉੱਪਰ ਇੱਕ ਛੋਟਾ ਜਿਹਾ 3 ਇੰਚ ਦਾ ਗੱਦਾ ਤੇ ਉੱਪਰ ਕੰਬਲ ਤੇ 111 ਸਾਥੀ ਨੇ। ਤੁਸੀਂ ਜਦੋਂ ਵੀਡੀਓ ਘੁਮਾ ਕੇ ਵੀਰ ਨੇ ਦਿਖਾਈ, ਦੇਖ ਲਈ, ਇਹ ਹਾਲਾਤ ਦੇਖ ਲਓ ਦੇਸ਼ ਦੇ ਅੰਨਦਾਤਾ ਦੇ। ਤੇ ਦੂਜੇ ਵੀਰਾਂ ਨੂੰ ਵੀ, ਕਿਸਾਨ ਵੀਰਾਂ ਨੂੰ, ਮਜ਼ਦੂਰਾਂ ਨੂੰ ਅਪੀਲ ਹੈ, ਆਓ ਵਹੀਰਾਂ ਘੱਤਦੇ ਹੋਏ ਖਨੌਰੀ ਮੋਰਚੇ ਤੇ ਪਹੁੰਚੋ। ਜੇ ਤੁਸੀਂ ਖਨੌਰੀ ਮੋਰਚੇ ਤੇ ਅੱਜ ਵੀ ਹਾਜ਼ਰੀ ਨਾ ਲਵਾਈ, ਫਿਰ ਆਪਣੇ ਆਪ ਨੂੰ ਮਾਫ ਨਹੀਂ ਕਰ ਪਾਓਗੇ। ਇਹ ਉਹ ਮੋਰਚਾ ਬਣ ਗਿਆ ਜਿੱਥੇ ਪਹਿਲੋਂ ਤੇ ਲੋਕ ਸੜਕਾਂ ਤੋਂ ਟੱਪਦੇ ਸੀ, ਕਿਸੇ ਨੂੰ ਨਹੀਂ ਪਤਾ ਸੀ ਵੀ ਇੱਥੇ ਇਤਿਹਾਸ ਰਚਿਆ ਜਾਣਾ ਹੈ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਹੜਾ ਅੱਜ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਹੈ, ਉਹਦੀ ਸਿਹਤ ਦੀ ਚਿੰਤਾ ਕਰਦੇ ਹੋਏ ਇਹਨਾਂ ਸਾਰਿਆਂ ਨੇ ਫੈਸਲਾ ਲਿਆ ਵੀ ਜਗਜੀਤ ਸਿੰਘ ਡੱਲੇਵਾਲ ਹੀ ਕਿਉਂ, ਅਸੀਂ ਕਿਉਂ ਨਹੀਂ? ਤੇ ਹੁਣ ਇਹ ਸਾਰੇ ਜਗਜੀਤ ਸਿੰਘ ਡੱਲੇਵਾਲ ਬਣ ਚੁੱਕੇ ਨੇ। ਤੇ ਅੱਜ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਇਸ ਮੋਰਚੇ ਨੂੰ ਚੜ੍ਹਦੀ ਕਲਾ 'ਚ ਜਿੱਤ ਵੱਲ ਲਿਜਾਉਣ ਵਾਸਤੇ, ਇਹਨਾਂ ਸਾਥੀਆਂ ਦਾ ਹੌਸਲਾ ਅਫਜ਼ਾਈ ਵਾਸਤੇ, ਇਹਨਾਂ ਸਾਥੀਆਂ ਦੀ ਚੜ੍ਹਦੀ ਕਲਾ ਵਾਸਤੇ ਤੇ ਸਾਡੇ ਜਰਨੈਲ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਚੜ੍ਹਦੀ ਕਲਾ ਵਾਸਤੇ ਅਸੀਂ ਸਾਰੇ ਖਨੌਰੀ ਮੋਰਚੇ ਤੇ ਪਹੁੰਚੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।